ਸਤਿ ਸ਼੍ਰੀ ਅਕਾਲ ਜੀ, ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਨਸ਼ਿਆਂ ਦੇ ਵਿਰੁੱਧ ਮਹਾਯੁੱਧ ਜੋ ਭਗਵੰਤ ਸਿੰਘ ਮਾਨ ਹੋਣਾ ਨੇ ਛੇੜਿਆ ਹੋਇਆ ਹੈ, ਉਹਨੂੰ ਲੈ ਕੇ ਵੱਡੇ ਵੱਡੇ ਅਪਡੇਟ ਆ ਰਹੇ ਨੇ। ਹੁਣ ਇੱਕ ਅਪਡੇਟ ਆਇਆ ਹੈ ਕਿ ਜਦੋਂ ਇੱਕ ਥਾਣੇਦਾਰ ਪਹੁੰਚਿਆ ਨਸ਼ੇ ਵਿਰੁੱਧ ਰੇਡ ਕਰਨ ਦੇ ਲਈ ਤਾਂ ਉਹਦੇ ਗੁੱਟ ਉੱਤੇ ਵੱਢ ਦਿੱਤੀ ਦੰਦੀ ਦੰਦੀ ਵੱਢ ਦਿੱਤੀ ਗਈ ਥਾਣੇਦਾਰ ਦੇ ਗੁੱਟ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਨਸ਼ਿਆਂ ਦੇ ਵਿਰੁੱਧ ਮਾਮਲੇ ਵਿੱਚ ਪਿੰਡ ਸ਼ੇਰਪੁਰ ਵਿਖੇ ਇੱਕ ਘਰ 'ਚ ਛਾਪੇਮਾਰੀ ਕਰਨ ਗਈ ਪੁਲਿਸ ਪਾਰਟੀ 'ਚ ਸ਼ਾਮਲ ਥਾਣੇਦਾਰ ਤੇ ਹਮਲਾ ਕਰ ਜ਼ਖਮੀ ਕਰ ਦਿੱਤਾ ਗਿਆ, ਜਿਸ ਤੇ ਪੁਲਿਸ ਨੇ ਪਿਓ ਕੁਲਵੰਤ ਕੁਮਾਰ, ਪੁੱਤਰ ਨੀਰਜ ਕੁਮਾਰ ਅਤੇ ਉਸ ਦੀ ਪਤਨੀ ਕੋਮਲ ਘਈ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ। ਇਸ ਮਾਮਲੇ ਦੀ ਜਾਂਚ ਕਰ ਰਹੇ ਸਹਾਇਕ ਥਾਣੇਦਾਰ ਕਰਮਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਨੂੰ ਇੱਕ ਸੌ ਬਾਰਾਂ ਹੈਲਪਲਾਈਨ ਤੇ ਦਰਖਾਸਤ ਮਿਲੀ ਕਿ ਨੀਰਜ ਕੁਮਾਰ ਉਰਫ ਬੋਬੀ ਅਤੇ ਉਸ ਦੀ ਪਤਨੀ ਕੋਮਲ ਘਈ ਨਸ਼ੇ ਕਰਨ ਤੇ ਵੇਚਣ ਦੇ ਆਦੀ ਹਨ। ਅੱਜ ਵੀ ਇਹਨਾਂ ਦੇ ਘਰ ਨਸ਼ੀਲਾ ਪਦਾਰਥ ਹੈਰੋਇਨ ਵੇਚਣ ਲਈ ਆਈ ਹੋਈ ਹੈ। ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਪੁਲਿਸ ਪਾਰਟੀ ਸਮੇਤ ਨੀਰਜ ਕੁਮਾਰ ਦੇ ਘਰ ਪੁੱਜਾ ਅਤੇ ਦਰਵਾਜ਼ਾ ਖੜਕਾਉਣ ਤੇ ਉਸ ਨੇ ਗੇਟ ਨਾ ਖੋਲ੍ਹਿਆ। ਕਾਫੀ ਦੇਰ ਸਮੇਂ ਜਦੋਂ ਗੇਟ ਖੋਲ੍ਹਿਆ ਤੇ ਪੁਲਿਸ ਪਾਰਟੀ ਅੰਦਰ ਪੁੱਜੀ ਤਾਂ ਉੱਥੇ ਮੌਜੂਦ ਨੀਰਜ ਕੁਮਾਰ ਤੇ ਉਸ ਦੀ ਪਤਨੀ ਕੋਮਲ ਘਈ ਨੇ ਸਹਾਇਕ ਥਾਣੇਦਾਰ ਸੁਖਵਿੰਦਰ ਸਿੰਘ ਦੀ ਵਰਦੀ ਫਾੜ ਕੇ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਅਸੀਂ ਉਹਨਾਂ ਨੂੰ ਛੁਡਵਾਉਣ ਲੱਗੇ ਤਾਂ ਨੀਰਜ ਕੁਮਾਰ ਨੇ ਥਾਣੇਦਾਰ ਸੁਖਵਿੰਦਰ ਸਿੰਘ ਦੀ ਸੱਜੀ ਬਾਂਹ ਦੇ ਗੁੱਟ ਤੇ ਦੰਦੀ ਵੱਢ ਕੇ ਜ਼ਖਮੀ ਕਰ ਦਿੱਤਾ। ਫਿਰ ਨੀਰਜ ਕੁਮਾਰ ਅਤੇ ਅ, ਆਪਣੇ ਕਮਰੇ ਅੰਦਰੋਂ ਇੱਕ ਪ੍ਰੈਕਟਿਸ ਕਰਨ ਵਾਲਾ ਸਪਰਿੰਗ ਚੁੱਕ ਲਿਆਇਆ, ਜਿਸ ਨੂੰ ਥਾਣੇਦਾਰ ਤੇ ਖੱਬੇ ਹੱਥ ਤੇ ਮਾਰਿਆ। ਨੀਰਜ ਕੁਮਾਰ ਦਾ ਪਿਤਾ ਕੁਲਵੰਤ ਵੀ ਮੌਕੇ ਤੇ ਆ ਗਿਆ, ਜਿਸ ਨੇ ਪੁਲਿਸ ਪਾਰਟੀ ਨੂੰ ਤਲਾਸ਼ੀ ਨਾ ਕਰਨ ਦਿੱਤੀ ਅਤੇ ਬਾਹਰ ਜਾ ਕੇ ਮੇਨ ਗੇਟ ਦਾ ਦਰਵਾਜ਼ਾ ਬੰਦ ਕਰ ਕੁੰਡਾ ਲਗਾ ਦਿੱਤਾ। ਪੁਲਿਸ ਵੱਲੋਂ ਨੀਰਜ ਕੁਮਾਰ ਕੋਲੋਂ ਛੇ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ। ਮਾਛੀਵਾੜਾ ਪੁਲਿਸ ਨੇ ਨੀਰਜ ਕੁਮਾਰ ਤੇ ਉਸ ਦੀ ਪਤਨੀ ਕੋਮਲ ਘਈ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ, ਜਦਕਿ ਪਿਤਾ ਕੁਲਵੰਤ ਕੁਮਾਰ ਮੌਕੇ ਤੋਂ ਫਰਾਰ ਹੋ ਗਿਆ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਆਓ ਗੱਲਬਾਤ ਕਰ ਲੈਂਦੇ ਹਾਂ ਸਹਾਇਕ ਐਸਐਚਓ ਨਾਲ।
ਹਾਂਜੀ ਸਰ, ਕੀ ਮਾਮਲਾ ਜਿਹੜਾ ਅਰੈਸਟ ਕੀਤਾ ਗਿਆ?
ਇਹਦੇ ਵਿੱਚ ਕੱਲ੍ਹ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ, ਉਹਦੇ ਰਿਗਾਰਡਿੰਗ ਏਐਸਆਈ ਸੁਖਵਿੰਦਰ ਸਿੰਘ ਚਾਰ ਚੌਂਕੀ ਸ਼ੇਰਪੁਰ ਬੇਟ ਸਮੇਤ ਪੁਲਿਸ ਪਾਰਟੀ ਦੇ ਨੀਰਜ ਕੁਮਾਰ ਦੇ ਘਰ ਸਰਚ ਕਰਨ ਲਈ ਗਿਆ ਸੀ। ਸਰਚ ਕਰਨ ਤੋਂ ਉਹਨੇ ਮਨਾ ਕਰਤਾ, ਪ੍ਰੋਬਲਮਾਂ ਕ੍ਰੀਏਟ ਕੀਤੀਆਂ, ਜਿਸ ਤੇ ਉਹਨਾਂ ਦੇ ਪੁਲਿਸ ਪਾਰਟੀ ਦੇ ਗਲ ਪੈ ਗਿਆ, ਜਿਸ ਤੇ ਅਸੀਂ ਇਹਨਾਂ ਦੀ ਵਰਖਲਾਫ ਕੇਸ ਰਜਿਸਟਰ ਕੀਤਾ ਸੁਖਵਿੰਦਰ ਸਿੰਘ ਇੰਚਾਰਜ ਚੌਂਕੀ ਸ਼ੇਰਪੁਰ ਦੇ ਬਿਆਨ ਤੇ। ਉਹਦੇ 'ਚ ਇਹਦੀ ਅਰੈਸਟ ਪਾਈ ਹੈ। ਦੌਰਾਨੇ ਅਰੈਸਟ ਇਹਦੇ ਕੋਲੋਂ ਛੇ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਨੀਰਜ ਕੁਮਾਰ ਪਾਸੋਂ। ਨੀਰਜ ਕੁਮਾਰ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ।
ਤੇ ਉਹਦੀ ਵਾਈਫ ਆ ਜਿਹੜੀ ਕੋਮਲ ਭਈ ਹੈ, ਉਹ ਜਿਹੜੀ ਹੈ ਜੁਡੀਸ਼ੀਅਲ ਭੇਜ ਦਿੱਤੀ ਗਈ ਹੈ ਐਸ ਸਾਹਿਬ ਵੱਲੋਂ। ਇਹਦੇ ਫਾਦਰ ਸਾਹਿਬ ਨੇ ਮੀਰ ਦੇ, ਉਹ ਕੁਲਵੰਤ ਰਾਏ ਜੀ ਭਗੌੜੇ ਨੇ। ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਿਆਂਗੇ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਸ਼ੁਰੂ।
ਇਹ ਇਹਨਾਂ ਦੀ ਕੀ ਜੱਗੀ ਹੋਈ ਦੇ ਪਤਾ ਲੱਗਿਆ ਵੀ?
ਇਹਨਾਂ ਦੇ ਜਿਹੜੇ ਏਐਸਆਈ ਸੁਖਵਿੰਦਰ ਸਿੰਘ ਦੇ ਗੁੱਟ ਤੇ ਦੰਦੀ ਵੱਢੀ ਗਈ ਸੀ ਤੇ ਐਸਆਈ ਦੂਸਰੇ ਚ- ਦੂਸਰੇ ਸੁਖਵਿੰਦਰ ਸਿੰਘ ਸੀ ਜਿਹੜੇ ਪੁਲਿਸ ਪਾਰਟੀ ਦੇ ਨਾਲ, ਉਹਨਾਂ ਦਾ ਸ਼ੋਲਡਰ, ਉਹਨਾਂ ਨੇ ਸ਼ੋਲਡਰ ਦਰਦ ਆ, ਸ਼ੋਲਡਰ ਨੂੰ ਹੱਥ ਪਾਇਆ ਸੀ, ਡਿਊਟੀ ਦੀ ਵਜ੍ਹਾ ਨਾਲ ਪਾਇਆ। ਅਸੀਂ ਇਹਨਾਂ ਤੇ ਕੇਸ ਰਜਿਸਟਰ ਕਰਕੇ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੱਜ ਸਾਹਿਬ ਦੇ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ।